PBW 872 ਕਣਕ ਦਾ ਬੀਜ ਵਗੈਰਾ ਕਾਫੀ ਕਿਸਾਨ ਭਰਾਵਾਂ ਨੇ ਕੀਤਾ ਹੈਗਾ। ਪਹਿਲਾਂ ਤਾਂ PBW 872 ਦਾ ਰਕਬਾ ਜ਼ਰੂਰ ਦੱਸਿਓ ਤੁਸੀਂ, ਕਿੰਨਾ ਕੁ ਰਕਬਾ ਜਿਹੜਾ ਬੀਜਿਆ ਹੈਗਾ ਤੇ ਕਿਹੜਾ ਆਪਣਾ ਏਰੀਆ ਹੈਗਾ। ਜਿਵੇਂ ਪਿਛਲੇ ਸਾਲਾਂ ਦੇ ਵਿੱਚ PBW 826 ਜੋ ਭਾਰਤ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ PAU Ludhiana ਨੇ ਵੈਰਾਈਟੀ ਨੂੰ ਜਿਹੜਾ ਰਿਲੀਜ਼ ਕੀਤਾ ਤੇ ਵੈਰਾਈਟੀ ਨੇ ਕਾਫੀ ਸੋਹਣਾ ਜਿਹੜਾ ਝਾੜ ਦਿੱਤਾ। ਅੱਜ PBW 872 variety ਦੇ ਗੁਣਾਂ ਬਾਰੇ ਵੀ ਗੱਲਬਾਤ ਕਰਾਂਗੇ ਤੇ ਕਿੰਨੇ ਕੁ ਦਿਨ ਲੈਂਦੀ ਹੈਗੀ ਹੈ, ਕੀ ਵੈਰਾਈਟੀ ਖੇਤਾਂ ਦੇ ਵਿੱਚ ਰਾਜ ਕਰੇਗੀ, ਕਿਉਂਕਿ ਜਿਹੜੀ PBW 872 ਕਿਸਮ ਹੈ ਉਹ ਵੀ ਕਾਫੀ ਲੰਮੇ ਸਮੇਂ ਤੋਂ ਬਾਅਦ PAU Ludhiana ਨੇ ਕਿਸਮ ਨੂੰ ਜਿਹੜਾ ਦਿੱਤਾ। ਸੰਨ 2022-23 ਦੇ ਵਿੱਚ ਕਾਫੀ ਕਿਸਾਨ ਭਰਾਵਾਂ ਨੇ ਬੀਜ ਵਗੈਰਾ ਕੀਤਾ। ਇਸ ਸਾਲ ਸੰਨ 2024 ਦੇ ਵਿੱਚ ਇਸ ਕਿਸਮ ਨੂੰ ਬੀਜਿਆ ਗਿਆ ਤੇ ਸੰਨ 2025 ਦੇ ਵਿੱਚ ਇਹਦੇ ਝਾੜ ਦੇ ਡਾਟੇ ਜਿਹੜੇ ਸਾਹਮਣੇ ਆਉਣੇ ਸਟਾਰਟ ਹੋ ਜਾਣਗੇ। ਕਿਉਂਕਿ ਮੈਂ ਕਿਸਾਨ ਭਰਾਵਾਂ ਨੂੰ ਇਹੀ ਗੱਲ ਕਹਿੰਦਾ ਹੁੰਦਾ ਵੀ ਦੇਖੋ, ਕਿਸਮ ਚੰਗੀ ਹੈ ਚਾਹੇ ਮਾੜੀ ਆ, ਤੇ ਉਹਦਾ ਆਪਾਂ ਟ੍ਰਾਇਲ ਕਰਕੇ ਦੇਖੀਏ। ਪਿਛਲੇ ਸਾਲ ਵੀ ਮਾੜਾ ਮੋਟਾ ਕਿਸਾਨਾਂ ਨੂੰ ਕਿਤੋਂ ਨਾ ਕਿਤੋਂ ਸੀਡ ਜਾਂ ਜਿਨ੍ਹਾਂ ਨੇ MOU sign ਵਗੈਰਾ ਕਰਵਾਏ, ਉਹਨਾਂ ਕਿਸਾਨਾਂ ਕੋਲੇ ਦੇਖੋ ਸੀਡ ਸੀ। ਇਸ ਸਾਲ ਕਿਸਾਨਾਂ ਨੇ ਥੋੜ੍ਹਾ ਥੋੜ੍ਹਾ ਰਕਬਾ ਵਧਾ ਲਿਆ ਬੀਜ ਦਾ। ਤੇ PBW 872 ਕਿਸਮ ਦੀ ਜੇ ਗੱਲ ਕਰੀਏ ਆਪਾਂ ਹਾਈਟ ਦੀ, ਇਸ ਵੈਰਾਈਟੀ ਦਾ ਜਿਹੜੀ ਹਾਈਟ ਹੈਗੀ ਆ 95 ਸੈਂਟੀਮੀਟਰ ਜਿਹੜੀ ਵੈਰਾਈਟੀ ਦੀ ਹਾਈਟ ਹੈਗੀ ਆ, ਤੇ ਵੈਰਾਈਟੀ ਪੱਕਣ ਦਾ ਦਿਨ ਹੈ ਜਿਹੜਾ 152 ਕੁ ਦਿਨ ਦੇ ਲਗਭਗ ਵੈਰਾਈਟੀ ਦਿਨ ਲੈਂਦੀ ਹੈਗੀ ਆ। ਇਸ ਵੈਰਾਈਟੀ ਨੂੰ ਹਾਈ ਪੋਟੈਂਸ਼ੀਅਲ ਈਲਡ ਦੇ ਉੱਪਰ ਬੀਜਿਆ ਜਾਂਦਾ। ਕਹਿਣ ਦਾ ਮਤਲਬ ਜਿਵੇਂ ਆਪਾਂ ਕਰਨਾਲ ਵਾਲੀਆਂ ਵੈਰਾਈਟੀਆਂ ਨੂੰ ਅਗੇਤੀ ਬੀਜ ਵਗੈਰਾ ਕਰਦੇ ਹਾਂ, ਡੂਡਾ NPK ਪਾ ਕੇ, DAP potash ਪਾ ਕੇ, ਕਿਉਂਕਿ ਇਸ ਕਿਸਮ ਦੀ ਬੀਜ ਵਗੈਰਾ ਜਿਹੜਾ 25 ਅਕਤੂਬਰ ਤੋਂ ਲੈ ਕੇ ਜੇ ਤੁਸੀਂ 5 ਨਵੰਬਰ ਤੱਕ ਬੀਜ ਵਗੈਰਾ ਕਰਦੇ ਹੋ ਤਾਂ ਡੂਡੀਆਂ ਖਾਦਾਂ ਪਾ ਕੇ ਕਰ ਸਕਦੇ ਹੋ ਅਗਲੇ ਸਾਲ ਦੇ ਵਿੱਚ, ਕਿਉਂਕਿ ਹੁਣ ਤਾਂ ਕਿਸਮ ਦੇਖੋ ਕੱਟੀ ਜਾਣੀ ਹੈ। ਤੇ ਜੇ ਗੱਲ ਕਰੀਏ ਝਾੜ ਦੀ, ਇਸ ਵੈਰਾਈਟੀ ਦਾ ਝਾੜ 75.25 ਮਣ ਤੋਂ ਲੈ ਕੇ 93.5 ਮਣ ਤੱਕ ਝਾੜ ਆ ਸਕਦਾ ਹੈ। ਕਿਸਾਨ ਕਹਿਣਗੇ ਬਈ ਇਹ ਤਾਂ ਬੜਾ ਵੱਡਾ ਹੈ ਨਾ ਝੂਠ ਹੈ, ਇੰਨਾ ਝਾੜ ਕਣਕ ਦਾ ਨਹੀਂ ਆਉਂਦਾ। ਹਾਈ ਪੋਟੈਂਸ਼ੀਅਲ ਦੀ ਗੱਲ ਕੀਤੀ ਹੈਗੀ ਆ ਵੀ ਜੇ ਤੁਸੀਂ ਹਾਈ ਪੋਟੈਂਸ਼ੀਅਲ ਈਲਡ ਦੇ ਉੱਪਰ ਬੀਜ ਵਗੈਰਾ ਇਹਦਾ ਕਰਦੇ ਹੋ ਤਾਂ ਘੱਟੋ ਘੱਟ 75-76 ਮਣ ਤੱਕ ਤੁਹਾਡੇ ਰਹਿ ਸਕਦੀ ਹੈ ਚੰਗੇ ਮੌਸਮ ਦੇ ਵਿੱਚ।
ਕਿਉਂਕਿ ਵੈਰਾਈਟੀ ਦੇ ਬਾਰੇ ਚੰਗਾ ਦੱਸਿਆ ਗਿਆ। ਜਿਵੇਂ ਪਹਿਲਾਂ PBW 826 variety ਸੀ ਨਾ, ਕਿਸਾਨਾਂ ਦੇ 68 ਮਣ ਤੋਂ ਲੈ ਕੇ 75 ਮਣ ਤੱਕ ਉਸ ਕਿਸਮ ਨੇ ਜਿਹੜਾ ਝਾੜ ਦਿੱਤਾ। ਤੇ ਜੇ ਗੱਲ ਕਰੀਏ ਬਿਮਾਰੀ ਦੀ, ਕਿਉਂਕਿ ਇਹ ਕਰਨਾਲ ਬੰਟ, ਜੈਲੋ ਰਸਟ ਜਾਂ ਜਿਹਨੂੰ ਆਪਾਂ ਪੀਲੇ ਕੁੰਗੀ ਜਾਂ ਭੂਰੀ ਕੁੰਗੀ ਦਾ ਨਾਮ ਦਿੰਦੇ ਹਾਂ, ਉਹਨਾਂ ਬਿਮਾਰੀਆਂ ਨੂੰ ਦੇ ਨਾਲ ਲੜਨ ਦੇ ਲਈ ਇਸ ਵੈਰਾਈਟੀ ਦੇ ਵਿੱਚ ਜਿਹੜੀ ਸ਼ਕਤੀ ਹੈਗੀ ਆ। ਤੇ ਇਸ ਸਾਲ ਕਿਸਾਨ ਭਰਾਵਾਂ ਦੀ ਕਿਸਮ ਸੋਹਣੀ ਖੜ੍ਹੀ ਹੈਗੀ ਆ, ਕੋਈ ਕਿਸਮ ਦੇ ਵਿੱਚ ਡਿੱਗਣ ਦੀ ਸਮੱਸਿਆ ਨਹੀਂ, ਕੋਈ ਲੀਹੋਸਨ ਕਰਨ ਦੀ ਸਮੱਸਿਆ ਕਿਸਾਨ ਭਰਾਵਾਂ ਨੂੰ ਵੈਰਾਈਟੀ ਦੇ ਵਿੱਚ ਜਿਹੜੀ ਨਹੀਂ ਆਈ। ਤੇ ਝਾੜ ਇਹ ਵੈਰਾਈਟੀ ਦੇਖੋ ਕਿੰਨਾ ਕੁ ਦਿੰਦੀ ਹੈਗੀ ਆ, ਤੇ ਉਹਦੇ ਵੀ ਡਾਟੇ ਜਿਹੜੇ ਕਿਸਾਨ ਭਰਾਵਾਂ ਦੇ ਸਾਹਮਣੇ ਮੈਂ ਜਿਹੜੇ ਸ਼ੇਅਰ ਕਰੂੰਗਾ, ਕਿਉਂਕਿ ਇਹ ਮੇਰੇ ਮਿੱਤਰ ਨੇ ਇੱਕ ਕਿੱਲਾ ਬੀਜਿਆ ਹੋਇਆ ਹੈਗਾ। ਤੇ ਜੇ ਕਿਸਾਨ ਦੇ ਚੰਗਾ ਝਾੜ ਦੇਖੋ ਆਉਂਦਾ ਹੈਗਾ ਤਾਂ ਕਿਸਾਨ ਦਾ ਡਾਟਾ ਵੀ ਸ਼ੇਅਰ ਕਰਾਂਗੇ, ਕਿਉਂਕਿ ਪਹਿਲਾਂ ਕਿਸਾਨ ਨੇ ਦੇਖੋ ਨਵਾਂ ਸੀਡ ਲਿਆ ਹੈਗਾ ਤੇ ਕਿਸਾਨ ਬੋਲਣ ਤੋਂ ਜਿਹੜਾ ਝਿਜਕਦਾ ਹੈਗਾ, ਤੇ ਇਸ ਲਈ ਮੈਂ ਅੱਜ ਕਿਸਾਨ ਦੇ ਖੇਤ ਦੇ ਵਿੱਚ ਵੀਡੀਓ ਰਿਕਾਰਡ ਕਰ ਰਿਹਾ ਹੈਗਾ। ਤੇ ਪਿਛਲੇ ਸਾਲਾਂ ਦੇ ਵਿੱਚ ਵੀ ਆਪਾਂ ਕਾਫੀ ਵੀਡੀਓ ਰਿਕਾਰਡ ਵਗੈਰਾ ਕੀਤੀਆਂ, ਤੇ ਮੇਰੇ ਕੁਛ ਕੁ ਕਿਸਾਨ ਮਿੱਤਰ ਹੈਗੇ ਜਿਨ੍ਹਾਂ ਦੇ ਇਹ ਵੈਰਾਈਟੀ ਲੱਗੀ ਹੋਈ ਹੈਗੀ ਆ, ਬੋਲਣ ਦੇ ਵਿੱਚ ਦਿਲਚਸਪੀ ਰੱਖਦੇ ਹੈਗੇ, ਉਹਨਾਂ ਦੀ ਵੀ ਵੀਡੀਓ ਤੁਹਾਡੇ ਤੱਕ ਮੈਂ ਲੈ ਕੇ ਆਵਾਂਗਾ। ਤੇ ਤੁਹਾਡੇ ਖੇਤਾਂ ਦੇ ਵਿੱਚ ਹੁਣ ਤੱਕ ਵੈਰਾਈਟੀ ਕਿਸ ਤਰ੍ਹਾਂ ਰਹੀ ਹੈਗੀ ਆ, ਵੈਰਾਈਟੀ ਦਾ ਜਿਹੜਾ ਮੇਰੇ ਦੇ ਨਾਲ ਵੈਰਾਈਟੀ ਦੀ ਪਰਫੋਰਮੈਂਸ ਵੀ ਜ਼ਰੂਰ ਸਾਂਝੀ ਕਰਿਓ, ਤੇ ਵੈਰਾਈਟੀ ਦੇ ਵਿੱਚ ਕਿੰਨੀ ਤੁਸੀਂ ਯੂਰੀਆ, ਕਿੰਨੀ DAP, ਕਿੰਨਾ ਹੋਰ ਖਰਚਾ ਵਗੈਰਾ ਕੀਤਾ ਹੈਗਾ, ਤੇ ਅੱਜ ਕਿੰਨੇ ਕੁ ਦਿਨ ਦੀ ਕਿਸਮ ਜਿਹੜੀ ਤੁਹਾਡੇ ਖੇਤਾਂ ਦੇ ਵਿੱਚ PBW 872 ਕਿਸਮ ਹੋ ਚੁੱਕੀ ਆ। ਜਿਵੇਂ PBW ਦੀਆਂ ਕਿਸਮਾਂ ਨੇ 826, 872 ਹੋ ਗਈ, ਸੁਨਹਿਰੀ 766 ਹੋ ਗਈ, ਤੇ ਕਾਫੀ ਕਿਸਮਾਂ ਜਿਹੜੀਆਂ ਹਰ ਸਾਲ 2-2 3-3 ਸਾਲ ਬਾਅਦ ਯੂਨੀਵਰਸਿਟੀ ਰਿਲੀਜ਼ ਕਰਦੀ ਹੈਗੀ ਆ। ਜਿਵੇਂ ਇਸ ਸਾਲ ਝੋਨੇ ਦੀ PR 132 ਕਿਸਮ ਰਿਲੀਜ਼ਡ ਹੋ ਗਈ, ਉਹ ਖੇਤਾਂ ਦੇ ਵਿੱਚ ਲੱਗ ਜਾਣੀ ਹੈ। ਤੇ ਕਿਸਾਨਾਂ ਨੂੰ ਬੇਨਤੀ ਇਹੀ ਹੈ ਵੀ ਨਵਾਂ ਬੀਜ ਲਿਓ, ਪਰ ਉਹਨੂੰ ਤੁਸੀਂ ਲਾਉਣ ਦੇ ਵੇਲੇ ਪੂਰੀ ਖਾਦ ਖੁਰਾਕ ਕਿਹੜੇ ਸਮੇਂ ਦੇ ਵਿੱਚ ਬੀਜੀ ਗਈ ਤੇ ਕਿੰਨੇ ਦਿਨਾਂ ਦੇ ਵਿੱਚ ਉਹਦੀ ਹਾਰਵੈਸਟਿੰਗ ਕਟਾਈ ਹੋ ਗਈ ਤੇ ਕਿੰਨਾ ਝਾੜ ਆ ਗਿਆ, ਉਹ ਸਾਂਝਾ ਕਰਿਆ ਕਰੋ। ਉਹਦੇ ਨਾਲ ਦੇਖੋ ਬਈ ਆਪਣੇ ਕਿਸਾਨ ਭਰਾਵਾਂ ਦਾ ਜਿਹੜਾ ਫਾਇਦਾ ਜਿਹੜਾ ਹੁੰਦਾ ਬਈ ਉਹ ਕਾਫੀ ਹੋ ਜਾਂਦਾ ਹੈ। ਕਈ ਵਾਰ ਕਿਸਮ ਚੰਗੀ ਹੁੰਦੀ ਹੈ, ਜ਼ਮੀਨ ਮਾੜੀ 'ਚ ਲੱਗ ਜਾਂਦੀ ਹੈ, ਫਿਰ ਵੀ ਜਿਹੜਾ ਕਿਸਾਨਾਂ ਨੂੰ ਖਾਮਾ ਭੁਗਤਣਾ ਪੈਂਦਾ। ਤੇ ਹਰ ਰੋਜ਼ ਆਪਾਂ ਨਵੀਂ ਕਿਸਮ ਦੇ ਉੱਪਰ ਜਾਂ ਨਵੇਂ ਟੌਪਿਕ ਦੇ ਉੱਪਰ ਵਿਚਾਰ ਚਰਚਾ ਕਿਸਾਨ ਭਰਾਵਾਂ ਦੇ ਨਾਲ ਜਿਹੜੀ ਕਰਦੇ ਹੈਗੇ ਆ, ਕਿਉਂਕਿ ਹੁਣ ਕਣਕ ਦੀਆਂ ਫਸਲਾਂ ਐਨ ਪੱਕਣ ਦੇ ਵੱਲ ਜਾ ਰਹੀਆਂ ਨੇ। 10 ਕੁ ਦਿਨਾਂ ਦੇ ਲਗਭਗ ਜਿਹੜੀਆਂ ਮਸ਼ੀਨਾਂ ਚੱਲ ਪੈਣਗੀਆਂ, ਕਿਉਂਕਿ ਅੱਜ 29 ਅਗਸਤ, 29, ਸੌਰੀ, ਮਾਰਚ ਹੋ ਗਈ ਤੇ 7 ਜਾਂ 10 ਅਪ੍ਰੈਲ ਦੇ ਲਗਭਗ ਮਸ਼ੀਨਾਂ ਜਿਹੜੀਆਂ ਚੱਲ ਪੈਣਗੀਆਂ, ਕਿਉਂਕਿ ਕਣਕਾਂ ਦਾ ਬੀਜ ਯਾਰ ਬਈ ਇਕੱਠਾ ਹੀ ਹੁੰਦਾ ਅਤੇ ਇਕੱਠੀ ਵਾਢੀ ਹੁੰਦੀ ਆ ਅਤੇ ਇਕੱਠੀ ਝੋਨੇ ਵੱਢੇ ਜਾਂਦੇ ਆ ਅਤੇ ਸਾਰਾ ਸਿਸਟਮ ਹੀ ਜਿਹੜਾ ਇੱਕੋ ਲਖਤ ਹੀ ਜ਼ੋਰ ਪੈਂਦਾ, ਕਿਉਂਕਿ 10-15 ਕੁ ਦਿਨਾਂ ਵਾਢੀ ਦਾ ਕੰਮ ਹੁੰਦਾ, 10 ਕੁ ਦਿਨ ਦਾ ਕੰਮ ਜਿਹੜਾ ਪੰਜਾਬ ਦੇ ਵਿੱਚ ਤੂੜੀ ਕਰਨ ਦਾ ਹੁੰਦਾ ਅਤੇ ਫਿਰ ਕਿਸਾਨ ਜਦੋਂ ਜਦੀ ਜਿਹੜੀ ਆਪਣਾ ਕੰਮ ਨਿਬੇੜਦੇ ਹੈਗੇ ਆ ਅਤੇ ਅਗਲੀ ਫਸਲ ਦੇ ਵੱਲ ਜਿਹੜਾ ਕੂਚ ਕਰਦੇ ਹੈਗੇ ਆ। ਅਤੇ ਇਸ ਵੈਰਾਈਟੀ ਦੇ ਗੁਣਾਂ ਬਾਰੇ ਜ਼ਰੂਰ ਦੱਸਿਓ ਵੀ ਤੁਹਾਨੂੰ ਇਸ ਵੈਰਾਈਟੀ ਦੇ ਗੁਣ ਚੰਗਾ ਇਸ ਵੈਰਾਈਟੀ ਦਾ ਕੀ ਲੱਗਿਆ ਹੈਗਾ। ਵੈਰਾਈਟੀ ਦੇ 1000 ਦਾਣੇ ਦਾ ਵਜਨ ਵੀ ਕਿਸਾਨ ਭਰਾਵਾਂ ਦੇ ਨਾਲ ਜਿਹੜਾ ਆਪਾਂ ਜ਼ਰੂਰ ਸ਼ੇਅਰ ਕਰਾਂਗੇ। ਧੰਨਵਾਦ।